ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਹੋਤਾ। ਅੱਜ ਖੜੇ ਹਾਂ ਅਸੀਂ ਤਰਨ ਤਾਰਨ ਦੇ ਪਿੰਡ ਭਰੋਵਾਲ ਦੇ ਵਿੱਚ। ਇੱਥੇ ਕਿ ਜੋ ਬੀਤੇ ਦਿਨੀ ਬਰਸਾਤ ਦੇ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਮਕਾਨ ਦੀ ਡਿੱਗ ਗਈ ਸੀ। ਅੱਜ ਅਸੀਂ ਉੱਥੇ ਪਹੁੰਚੇ ਹਾਂ ਤੇ ਘਰ ਦੇ ਹਾਲਾਤ ਦੇਖੇ ਸੀ, ਬਹੁਤ ਮਾੜੇ ਹਾਲਾਤ ਸੀ ਘਰ ਦੇ, ਗਰੀਬ ਪਰਿਵਾਰ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਘਰ ਦੇ ਜੋ ਲਾਈਵ ਤਸਵੀਰਾਂ ਹੈ ਉਹ ਤੁਹਾਨੂੰ ਦਿਖਾਈਆਂ ਜਾਣ। ਪਰਿਵਾਰ ਦੇ ਦੱਸਣ ਦੇ ਅਨੁਸਾਰ ਇਸ ਤਰ੍ਹਾਂ ਸੀ ਕਿ ਅੰਦਰ ਪਰਿਵਾਰ ਦੇ ਮੈਂਬਰ ਵੀ ਸੀ। ਉਸ ਟਾਈਮ ਜਦੋਂ ਛੱਤ ਡਿੱਗੀ ਹੈ ਤੇ ਪਰਿਵਾਰ ਦੇ ਮੈਂਬਰ ਅੰਦਰ ਸੀ, ਕਈਆਂ ਦੇ ਸੱਟ ਵੀ ਵੱਜੀ ਏ। ਤੇ ਅਸੀਂ ਪਰਿਵਾਰ ਮੈਂਬਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਕੋਲੋਂ ਕੀ ਹਾਦਸਾ ਵਾਪਰਿਆ ਏ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਕੀ ਨਾਂ ਜੀ?
ਹਾਂਜੀ, ਕਿਸ਼ਨਦੀਪ ਸਿੰਘ ਜੀ।
ਪਿੰਡ ਕਿਹੜਾ ਹੈ ਜੀ?
ਪਿੰਡ ਭਰੋਵਾਲ ਜੀ।
ਹਾਂਜੀ ਵੀਰ ਜੀ, ਉਹ ਮਕਾਨ ਦੀ ਛੱਤ ਡਿੱਗੀ ਏ, ਕਿਸ ਕਾਰਨ ਡਿੱਗੀ ਹੈ ਤੇ ਕੀ ਨੁਕਸਾਨ ਹੋਇਆ ਜੀ?
ਇਹ ਮੀਂਹ ਦੇ ਕਾਰਨ ਡਿੱਗੀ ਭਾਜੀ। ਮਤਲਬ ਅਸੀਂ ਅੰਦਰ ਹਾਂ ਤੇ ਮਾਤਾ ਹੁਣੀ ਬਾਹਰ ਸੀ, ਤੇ ਮੀਂਹ ਪਹਿਲੋਂ ਛੋਟਾ ਛੋਟਾ ਆਉਣ ਡਿਆ ਤੇ ਬਾਅਦੋਂ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ। ਉਹ ਜਦੋਂ ਮੈਂ ਤੇ ਮੇਰਾ ਭਰਾ ਅੰਦਰ ਸੀ ਤੇ ਛੱਤ ਯਕਦਮ ਹੀ ਉੱਤੇ ਡਿੱਗ ਪਈ। ਅਸੀਂ ਵੱਡਾ ਭਰਾ, ਉਹਦੇ ਸੱਟ ਲੱਗ ਗਈ ਆ ਜੀ, ਤੇ ਮੇਰੇ ਵੀ ਆਵੇ ਟੈਲਾਂ ਟੂਲਾਂ ਵੱਜੀਆਂ ਸਿਰ 'ਚ, ਬਚਾਅ ਵਾ ਜੀ। ਹਜੇ ਮੰਮੀ ਮੇਰੀ ਹੁਣੀ ਮਤਲਬ ਬਾਹਰ ਸੀ ਤੇ ਉਹਨਾਂ ਦਾ ਬਚਾਅ ਹੋ ਗਿਆ ਜੀ, ਤੇ ਮਤਲਬ ਉਹਨਾਂ ਨੂੰ ਸੁਣਦਾ ਵਗੈਰਾ ਘੱਟ ਆ ਤੇ ਉਮਰ ਜ਼ਿਆਦਾ ਦਾ ਕਰਕੇ ਦੀਦਾ ਵੀ ਨਹੀਂ ਆ ਜੀ। ਤੇ ਪਿਓ ਵੀ ਨਹੀਂ ਸਾਡਾ ਹੈਗਾ ਮਹਾਰਾਜ, ਬਚਪਨ ਛੋਟੇ ਹਾਂ ਉਦੋਂ ਪਿਓ ਦੀ ਡੈਥ ਹੋ ਗਈ ਸੀ ਜੀ। ਤੇ ਦਿਹਾੜੀ ਧੱਪਾ ਕਰੀਦਾ ਵਾ ਜੀ। ਹਾਂਜੀ।
ਕਿੰਨੀ ਕੁ ਸੱਟ ਲੱਗੀ ਹੈ ਤੁਹਾਡੇ ਭਰਾ ਦੇ? ਤੁਸੀਂ ਦੱਸ ਰਹੇ ਜੇ ਕਿ ਉਹਨਾਂ ਦੇ ਸੱਟ ਲੱਗੀ ਹੈ, ਕਿੰਨੀ ਕੁ ਸੱਟ ਲੱਗੀ ਹੈ ਤੇ ਇਸ ਵਕਤ ਕਿੱਥੇ ਨੇ ਉਹ?
ਉਹ ਮਹਾਰਾਜ ਮਤਲਬ ਕਿ ਵੀ ਸਮਝੋ ਜਾਨ ਤੋਂ ਹੀ ਬਚ ਗਏ ਆ, ਬਾਕੀ ਤੇ ਉੱਦਾਂ ਮਤਲਬ ਹਸਪੀਟਲ ਆ ਜੀ। ਜਾਨ ਤੋਂ ਹੀ ਬਚ ਗਏ, ਸਿਰਫ ਮਾਲਕ ਨੇ ਜਾਨ ਬਚਾਤੀ ਉਹਨਾਂ ਦੀ। ਹਾਂਜੀ, ਗੁੱਝੀਆਂ ਵੀ ਸੱਟਾਂ ਵਿੱਚ ਮਤਲਬ ਜਦੋਂ ਬਾਲੇ ਜਾਂ ਗੱਡ ਡਿੱਗਣ ਲੱਗੇ, ਉਹਨਾਂ ਦੇ ਵਿੱਚ ਸਰੀਏ ਵਗੈਰਾ ਸੀ, ਉੱਦਾਂ ਉਡਾਏ ਸੀ ਅਸੀਂ ਜੀ, ਤੇ ਉਹ ਬਚਾਅ ਦਾ ਕਰਕੇ ਉਹਨਾਂ ਦੇ ਨਾਲ ਉਹਦੇ ਕਾਰਨ ਜ਼ਿਆਦਾ ਸੱਟ ਲੱਗ ਗਈ ਹੈ ਜੀ।
ਹੁਣ ਤੁਸੀਂ ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰਦੇ ਹਾਂ ਜੀ, ਵੀਰਾਂ ਨੂੰ ਤੇ ਭਰਾਵਾਂ ਨੂੰ, ਸਾਡੇ ਗਰੀਬ ਬੰਦੇ ਹਾਂ ਅਸੀਂ, ਗਰੀਬ ਪਰਿਵਾਰ, ਉਹ ਖਾਂਦੇ ਹਾਂ ਜੀ, ਉਹ ਚੱਲਦਾ ਵਾ, ਸਾਡੀ ਵੱਧ ਤੋਂ ਵੱਧ ਮਦਦ ਕਰੋ ਜੀ।
ਠੀਕ ਹੈ ਜੀ। ਇਹ ਸੀ ਸਾਡੇ ਨਾਲ ਪੀੜਤ ਪਰਿਵਾਰ ਸੀ ਸਾਡੇ ਨਾਲ, ਜਿਨ੍ਹਾਂ ਦਾ ਨੁਕਸਾਨ ਹੋਇਆ ਏ। ਉਹਨਾਂ ਤੋਂ ਪਤਾ ਲੱਗਾ ਏ ਕਿ ਉਹਨਾਂ ਦੇ ਫਾਦਰ ਸਾਹਿਬ ਵੀ ਹੈ ਜਿਹੜੇ, ਉਹਨਾਂ ਦੀ ਵੀ ਡੈਥ ਹੋ ਚੁੱਕੀ ਏ। ਉਹਨਾਂ ਦੀ ਬਜ਼ੁਰਗ ਮਾਤਾ ਏ ਘਰ ਦੇ ਵਿੱਚ, ਉਹਨਾਂ ਨੂੰ ਕੰਨਾਂ ਤੋਂ ਸੁਣਦਾ ਨਹੀਂ ਏ, ਅੱਖਾਂ ਤੋਂ ਉਮਰ ਦੀ ਬੁਢੇਪੇ ਦੇ ਨਾਲ ਦਿਖਣਾ ਘੱਟ ਹੋ ਗਿਆ ਏ। ਸਾਡੀ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੈਮਰਾਮੈਨ ਅੰਮ੍ਰਿਤਪਾਲ ਦੇ ਨਾਲ ਹਰਵਿੰਦਰ ਸਹੋਤਾ ਦੀ ਰਿਪੋਰਟ, ਖਡੂਰ ਸਾਹਿਬ।